ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਐਤਵਾਰ ਦਾ ਦਿਨ ਆ ਤੇ ਐਤਵਾਰ ਦਾ ਦਿਨ ਜਿਹੜਾ ਵਾ ਸਾਡੇ ਰਾਮਪੁਰਾ ਕਬੱਡੀ ਕਲੱਬ ਦੇ ਖਿਡਾਰੀਆਂ ਲਈ ਬਹੁਤ ਖਾਸ ਹੁੰਦਾ। ਉਹ ਖਾਸ ਤਾਂ ਹੁੰਦਾ ਕਿ ਇਸ ਦਿਨ ਖਾਲਸਾ ਕਾਲਜ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਮੈਮ ਨੇ ਡਾਕਟਰ ਰਿਪਨ ਜੀ, ਉਹ ਆਉਂਦੇ ਨੇ ਛੇ ਵੱਜ ਕੇ ਪੰਤਾਲੀ ਮਿੰਟ ਤੇ ਉਹਨਾਂ ਦੀ ਗੱਡੀ ਜਿਹੜੀ ਆ ਕੇ ਰੁਕ ਜਾਂਦੀ ਆ ਗੇਟ ਤੇ, ਤੇ ਸਾਰੇ ਬੱਚਿਆਂ ਨੂੰ ਚਾਅ ਚੜ ਜਾਂਦਾ ਵਾ। ਉਹ ਕਲਾਸ ਲੈਂਦੇ ਨੇ ਇਹਨਾਂ ਦੀ ਆ ਕੇ, ਇਹਨਾਂ ਨੂੰ ਪੜ੍ਹਾਉਂਦੇ ਨੇ, ਇਹਨਾਂ ਨੂੰ ਇਲਮ ਦਿੰਦੇ ਆ, ਗਿਆਨ ਵੰਡਦੇ ਆ। ਔਰ ਸਾਡਾ ਪਿੰਡ ਜਿਹੜਾ ਵਾ ਰਿਪਨ ਕੋਹਲੀ ਜੀ ਦਾ ਇੰਨਾ ਜ਼ਿਆਦਾ ਧੰਨਵਾਦੀ ਆ ਕਿ ਗੁਰੂ ਰਾਮਦਾਸ ਜੀ ਉਹਨਾਂ ਦੇ ਉੱਤੇ ਮਿਹਰਾਂ ਕਰਨ। ਸਾਰੇ ਪਿੰਡ ਵੱਲੋਂ ਦੁਆਵਾਂ ਨੇ ਕਿ ਉਹ ਸਾਡੇ ਬੱਚਿਆਂ ਨੂੰ ਅਕਲ ਦੇ ਕੇ ਜਾਂਦੇ ਆ, ਤਾਲੀਮ ਦੇ ਕੇ ਜਾਂਦੇ ਆ, ਗਿਆਨ ਦੇ ਕੇ ਜਾਂਦੇ ਆ ਔਰ ਇਨਾਮ ਵੀ ਦੇ ਕੇ ਜਾਂਦੇ ਆ ਪੱਲਿਓਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਸਾਡੇ ਖਿਡਾਰੀਆਂ ਨੂੰ ਪਤਾ ਵਾ ਕਿ ਉਹ ਇਹਨਾਂ ਨਾਲ ਕਿੰਨਾ ਪਿਆਰ ਕਰਦੇ ਆ। ਔਰ ਸਾਡੇ ਸਾਰੇ ਜਿਹੜੇ ਇਹ ਖਿਡਾਰੀ ਖਿਡਾਰਨਾਂ ਕੁਝ ਘਰਾਂ ਨੂੰ ਚਲ ਗਏ ਅਜੇ ਖਿਡਾਰੀ, ਕਿਉਂਕਿ ਇਹ ਕੁੜੀਆਂ ਦੀ ਕਲਾਸ ਹੁੰਦੀ ਆ ਇਸ ਦਿਨ, ਤੇ ਇਹਨਾਂ ਦੇ ਵਿੱਚ ਕਿਸੇ ਬੱਚੇ ਨੂੰ ਦੋ ਮਹੀਨੇ ਹੋ ਗਏ ਆਉਂਦਿਆਂ ਨੂੰ, ਕਿਸੇ ਨੂੰ ਡੇਢ ਮਹੀਨਾ ਹੋਇਆ ਵਾ, ਕਿਸੇ ਨੂੰ ਢਾਈ ਮਹੀਨੇ ਵੀ ਹੋਏ ਆ। ਤੇ ਮੈਂ ਗੱਲ ਕਰਦਾ ਵਾਂ ਵੀ ਇੱਕ ਤਾਂ ਸਾਡੀ ਕੁੜੀ ਆ ਕੈਪਟਨ ਰਜਵੰਤ, ਇਹਨੂੰ ਅਸੀਂ ਕੈਪਟਨ ਕਹਿੰਦੇ ਆ ਪਿਆਰ ਦੇ ਨਾਲ, ਕਿਉਂਕਿ ਜਦੋਂ ਇਹ ਨਵੀਂ ਨਵੀਂ ਆਈ ਸੀ ਤੇ ਇਹਨੇ ਸਾਰਿਆਂ ਬੱਚਿਆਂ ਨੂੰ ਬੱਚੀਆਂ ਨੂੰ ਜਿਹੜੀਆਂ ਵਾ ਹੈਂਡਲ ਕੀਤਾ ਸੀਗਾ। ਤੇ ਅਸੀਂ ਬੜਾ ਮਾਣ ਕਰਦੇ ਆ ਆਪਣੀ ਬੱਚੀ ਤੇ, ਬਹੁਤ ਚੰਗੀ ਬੱਚੀ ਆ। ਤੇ ਮੈਂ ਕੈਪਟਨ ਨੂੰ ਕਹੂੰਗਾ ਕਿ ਰਜਵੰਤ ਜੀ ਆਓ, ਦੋ ਮਿੰਟ ਅੱਗੇ ਆਓ। ਰਜਵੰਤ, ਬਾਹਰ ਵੀ ਜਿਹੜੀ ਤੁਹਾਡੀ ਵੀਡੀਓ ਜਾਂਦੀ ਆ, ਸਾਰੇ ਜਣੇ ਸਾਡੇ ਬੜੇ ਹੀ ਭੈਣ ਭਰਾ ਬਾਹਰ ਵੀ ਬੈਠੇ ਨੇ, ਬਾਹਰਲੇ ਦੇਸ਼ਾਂ 'ਚ ਵੀ ਬੈਠੇ ਆ, ਪੰਜਾਬ ਦੇ ਵਿੱਚ ਵੀ, ਅੰਮ੍ਰਿਤਸਰ ਦੇ ਵਿੱਚ ਵੀ ਬੜੇ ਸਾਡੇ ਸਤਿਕਾਰਯੋਗ ਨੇ ਜਿਹੜੇ ਤੁਹਾਡੀਆਂ ਗਤੀਵਿਧੀਆਂ ਵੇਖਦੇ ਆ। ਤੇ ਰਜਵੰਤ, ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਚਾਹੁੰਦਾ ਕਿ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਗਰਾਊਂਡ ਨਾਲ ਜੁੜਿਆ?
ਦੋ ਮਹੀਨੇ।
ਦੋ ਮਹੀਨੇ ਹੋ ਗਏ ਆ। ਦੋ ਮਹੀਨਿਆਂ ਦੇ ਵਿੱਚ ਤੁਸੀਂ ਕੀ ਵੇਖਿਆ ਕਿ ਇਸ ਗਰਾਊਂਡ ਦੇ ਵਿੱਚ ਤੁਹਾਨੂੰ ਕੀ ਕੀ ਸਿਖਾਇਆ ਜਾਂਦਾ?
ਬੈਡਮਿੰਟਨ, ਕਬੱਡੀ, ਰੱਸਾਖੱਸੀ ਤੇ ਰਨਿੰਗ।
ਅੱਛਾ, ਰਨਿੰਗ। ਤੇ ਹੋਰ ਇਹਦੇ ਤੋਂ ਇਲਾਵਾ?
N C C.
N C C ਵੀ ਕਰਵਾਈ ਜਾਂਦੀ ਆ।
ਗੁੱਡ, ਸ਼ਾਬਾਸ਼।
ਡਾਕਟਰ ਰਿਪਨ ਜੀ ਤੁਹਾਡੇ ਕੋਲ ਹਰ ਐਤਵਾਰ ਆਉਂਦੇ ਆ, ਤੁਹਾਨੂੰ ਕਿਵੇਂ ਦਾ ਲੱਗਦਾ ਸਾਰਿਆਂ ਨੂੰ?
ਬਹੁਤ ਵਧੀਆ ਲੱਗਦਾ।
ਕਿਵੇਂ ਵਧੀਆ ਲੱਗਦਾ, ਕੀ ਕਿਉਂ ਵਧੀਆ ਲੱਗਦਾ, ਇਹ ਸਾਨੂੰ ਦੱਸੋ ਵੀ ਕਿਉਂ ਵਧੀਆ ਲੱਗਦਾ?
ਕਲਾਸਿਸ ਬਹੁਤ ਵਧੀਆ ਲਾਉਂਦੇ ਨੇ।
ਅੱਛਾ, ਉਹਦੇ ਚ ਕੀ ਕੀ ਜਿਹੜਾ ਤੁਹਾਨੂੰ ਪੁੱਛਦੇ ਆ, ਕਿਵੇਂ ਕਿਵੇਂ ਜਿਹੜਾ
ਐਕਟੀਵਿਟੀਜ਼?
ਅੱਛਾ, ਹਾਂ, ਹੋਰ?
ਗੇਮ ਦੀ, ਕਬੱਡੀ ਕਲੱਬ ਦੀ ਪੜ੍ਹਾਉਂਦੇ ਵੀ ਆ।
ਅੱਛਾ, ਤੇ ਤੁਸੀਂ ਕੋਈ ਜਿਸ ਤਰ੍ਹਾਂ ਇਸ ਕਬੱਡੀ ਕਲੱਬ ਦੇ ਵਿੱਚ, ਰਾਮਪੁਰਾ ਕਬੱਡੀ ਕਲੱਬ ਦੇ ਵਿੱਚ ਆਂਦੇ ਜੇ, ਤੁਸੀਂ ਕੋਈ ਆਪਣਾ ਨਿਸ਼ਾਨਾ ਅਗਲੇ ਬੰਨੇ ਰੱਖਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕੀ ਕਰਾਂਗੀ ਇਸ ਕਬੱਡੀ ਕਲੱਬ ਦੇ ਨਾਲ ਜੁੜ ਕੇ?
ਕਬੱਡੀ ਖੇਡਾਂਗੇ।
ਅੱਛਾ, ਕਬੱਡੀ ਖੇਡਾਂਗੀ। ਸਾਰੇ ਜਣੇ ਸਾਰੇ ਜਣੇ ਤਾੜੀ ਮਾਰੋ, ਕਿਉਂਕਿ ਇੱਕ ਇਹ ਬੜਾ ਵੱਡਾ ਇੱਕ ਆਸ ਦੀ ਝਲਕ ਆ ਸਾਡੇ ਵਾਸਤੇ ਕਿ ਮੁੰਡੇ ਤੇ ਸਾਡੇ ਕੋਲ ਕਬੱਡੀ ਵਾਲੇ ਹੈਗੇ ਹੀ ਆ, ਚੱਕ ਪਿੰਡ ਤੋਂ ਹੀ ਮੁੰਡੇ ਆਉਂਦੇ ਆ, ਸਾਡੇ ਵੀ ਪਿੰਡ ਦੇ ਜਿਹੜੇ ਮੁੰਡੇ ਕਬੱਡੀ ਲਈ ਬਿਲਕੁਲ ਤਿਆਰੀ ਦੇ ਵਿੱਚ ਨੇ, ਗਰਾਊਂਡ ਸਾਡੀ ਬਿਲਕੁਲ ਤਿਆਰ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਥੋੜੀ ਜਿਹੀ ਠੰਡ ਕਰਕੇ ਰੁਕੇ ਆ। ਤੇ ਉਹ ਤਾਂ ਸਾਡੇ ਕੋਲ ਤਿਆਰੀ ਦੇ ਵਿੱਚ ਹੀ ਆ। ਖੁਸ਼ੀ ਦੀ ਵੱਡੀ ਗੱਲ ਇਹ ਆ ਕਿ ਇਹ ਰਜਵੰਤ ਹੁਣੀ ਜਿਹੜੀ ਆ, ਇਹ ਵੀ ਕਬੱਡੀ ਗੇਮ ਲਈ ਤਿਆਰੀ ਕਰ ਰਹੀਆਂ ਵਾ ਵੀ ਅਸੀਂ ਕਬੱਡੀ ਖੇਡਣੀ ਆ। ਤੇ ਸਾਡੇ ਕੋਲ ਹੁਣੇ ਪੁੱਛ ਲੈਂਦੇ ਆ ਵੀ ਕਿੰਨੀਆਂ ਬੱਚੀਆਂ ਜਿਹੜੀਆਂ ਕਬੱਡੀ ਖੇਡਣ ਲਈ ਤਿਆਰ ਨੇ। ਅੱਛਾ, ਇਹ ਕਬੱਡੀ ਵਾਲੀਆਂ, ਇਹਦੇ ਚੋਂ ਰਨਿੰਗ ਵਾਲੀਆਂ ਕੁੜੀਆਂ ਕਿਹੜੀਆਂ ਆ?
ਬਹੁਤ ਵਧੀਆ, ਬਹੁਤ ਵਧੀਆ।
Good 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 good. ਤੇ ਇਹਦੇ ਚੋਂ ਬੈਡਮਿੰਟਨ ਵਾਲੀਆਂ ਕਿਹੜੀਆਂ? ਗੁੱਡ। ਸਾਰੀਆਂ ਗੇਮਾਂ ਦੇ ਵਿੱਚ ਹੀ ਜਿਹੜਾ ਵਾ ਥੋੜਾ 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 ਜਿਹੜਾ ਵਾ ਉਹ ਕੰਮ ਜਿਹੜਾ ਚੱਲਦਾ ਰਹਿੰਦਾ।
ਹਰ ਇੱਕ ਗੇਮ 'ਚ ਜਾਣਾ ਚਾਹੁੰਦੇ ਆ, ਹੈਨਾ?
ਤੇ ਮੈਂ ਹੁਣ ਗੁਰਸੀਰਤ ਨੂੰ ਆਵਾਜ਼ ਦੇਵਾਂਗੇ, ਗੁ- ਗੁਰਸੀਰਤ ਵੀ ਇੱਥੇ ਆਵੇ। ਗੁਰਸੀਰਤ, ਕਿੰਨਾ ਸਮਾਂ ਹੋ ਗਿਆ ਆਂਦੀ ਨੂੰ?
ਇੱਕ ਮਹੀਨਾ।
ਇੱਕ ਮਹੀਨਾ। ਇੱਕ ਮਹੀਨੇ ਦੇ ਵਿੱਚ ਤੁਸੀਂ ਜ਼ਿਆਦਾ ਕਿਹੜੀ ਖੇਡ ਨੂੰ ਜਿਹੜੀ ਆ ਤਰਜੀਹ ਦਿੱਤੀ ਆ?
ਰਨਿੰਗ।
ਰਨਿੰਗ ਨੂੰ। ਰਨਿੰਗ ਜਿਹੜੀ ਆ ਤੁਹਾਨੂੰ ਠੀਕ ਲੱਗਦੀ ਆ? ਠੀਕ ਆ, ਬਹੁਤ ਵਧੀਆ। ਤੇ ਇਹਦੇ ਨਾਲ ਨਾਲ ਹੀ ਮੈਂ ਰਾਧਾ ਨੂੰ ਕਹਾਂਗਾ ਕਿ ਰਾਧਾ ਦੋ ਮਿੰਟ ਵਾਸਤੇ ਅੱਗੇ ਆਵੇ। ਰਾਧਾ ਰਾਧਾ ਬਾਰੇ ਤੁਸੀਂ ਅਕਸਰ ਵੇਖਿਆ ਹੀ ਆ, ਸ਼ੁਰੂਆਤੀ ਦੌਰ ਦੇ ਵਿੱਚ ਇਹਨੇ ਬੜੇ ਥਾਟ ਦਿੱਤੇ, ਬਹੁਤ ਜ਼ਿਆਦਾ ਜਿਹੜੇ ਆ ਵਿਚਾਰ, ਜਿਹੜੇ ਵਿਚਾਰ ਦੇ ਵਿੱਚ ਭਾਸ਼ਣ ਦੇ ਵਿੱਚ ਜਿਹੜੀ ਆ ਕੁੜੀ ਬੜੀ ਵਧੀਆ ਚੱਲਦੀ ਆ। ਜੈਸਮੀਨ ਵੀ ਸਾਡੀ ਬਹੁਤ ਵਧੀਆ ਕੁੜੀ ਹੈਗੀ ਆ। ਰਾਧਾ, ਕਿਵੇਂ ਦਾ ਲੱਗਦਾ ਇੱਥੋਂ ਦਾ ਸਾਰਾ ਸਿਸਟਮ?
ਬੜਾ ਵਧੀਆ ਹੈ, ਸਾਰੇ ਬੱਚੇ ਮਤਲਬ ਡਿਸਿਪਲਿਨ 'ਚ ਰਹਿੰਦੇ ਆ ਤੇ ਗੱਲ ਮੰਨਦੇ ਆ ਸਾਰਿਆਂ ਦੀ।
ਪਿੱਛੇ ਹੋ ਥੋੜਾ। ਉਹ ਬਾਈ ਵੀਡੀਓ ਨਹੀਂ ਕਰਦਾ।
ਸਾਰਿਆਂ ਨੂੰ ਡਿਸਿਪਲਿਨ 'ਚ ਹੀ ਰਹਿਣਾ ਚਾਹੀਦਾ ਹੈ।
ਹੂੰ ਬਹੁਤ ਵਧੀਆ, ਡਿਸਪਲਿਨ ਦੇ ਵਿੱਚ ਸਾਰਿਆਂ ਨੂੰ ਰਹਿਣਾ ਚਾਹੀਦਾ ਵਾ। ਤੇ ਹੁਣ ਮੈਂ ਜੈਸਮੀਨ ਨੂੰ ਕਹਾਂਗਾ ਜੈਸਮੀਨ ਵੀ ਦੋ ਮਿੰਟ ਆਵੇ। ਹਾਂਜੀ ਜੈਸਮੀਨ ਜੀ, ਕਿਵੇਂ ਦਾ ਲੱਗ ਰਿਹਾ ਤੁਹਾਨੂੰ ਗਰਾਊਂਡ ਦਾ ਮਾਹੌਲ?
ਮੈਨੂੰ ਤਾਂ ਇੰਨਾ ਜ਼ਿਆਦਾ ਵਧੀਆ ਲੱਗਦਾ ਕਿ ਮੇਰਾ ਘਰ ਜਾਣ ਨੂੰ ਵਾਪਸ ਮਨ ਹੀ ਨਹੀਂ ਕਰਦਾ। ਮੈਂ
ਓ good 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 good, ਬਹੁਤ ਹੀ ਵਧੀਆ, ਬਹੁਤ ਹੀ ਵਧੀਆ, ਸ਼ਾਬਾਸ਼।
ਤੁਸੀਂ ਬਾਕੀ ਬੱਚਿਆਂ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਬਾਕੀ ਬੱਚਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੀ ਪੜ੍ਹਾਈ ਕਰੋ, ਖੇਡੋ ਤੇ ਆਪਣਾ ਜਿਹੜਾ ਸਰੀਰ ਆ ਇੰਨਾ ਜ਼ਿਆਦਾ ਸੰਤੁਲਿਤ ਬਣਾਓ ਕਿ ਤੁਹਾਨੂੰ ਅੱਗੇ ਜਾ ਕੇ ਕੋਈ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਵੇ।
ਗੁੱਡ, ਸ਼ਾਬਾਸ਼।
ਖੁਸ਼ਪ੍ਰੀਤ ਜਿਹੜੀ ਆ, ਖੁਸ਼ਪ੍ਰੀਤ ਵੀ ਅੱਗੇ ਆਏਗੀ, ਖੁਸ਼ਪ੍ਰੀਤ ਵੀ ਦੱਸੇਗੀ। ਖੁਸ਼ਪ੍ਰੀਤ, ਕਿਵੇਂ ਦਾ ਲੱਗਦਾ ਤੁਹਾਨੂੰ?
ਮੈਨੂੰ ਵੀ ਬਹੁਤ ਵਧੀਆ ਲੱਗਦਾ।
ਕਿੰਨੇ ਵਜੇ ਸਵੇਰੇ ਉੱਠਦੇ ਹੋ?
ਅਸੀਂ ਚਾਰ ਵਜੇ ਉੱਠਦੇ ਹਾਂ।
ਚਾਰ ਵਜੇ ਰੋਜ਼ਾਨਾ ਉੱਠ ਪੈਣਾ।
ਹਾਂਜੀ।
ਚਾਰ ਵਜੇ ਤੋਂ ਬਾਅਦ ਫਿਰ ਗਰਾਊਂਡ ਆਉਣ ਦਾ ਟਾਈਮ ਜਿਹੜਾ ਉਹ ਕਿੰਨਾ ਰੱਖਿਆ?
ਉਹ ਪੰਜ ਵਜੇ ਰੱਖਿਆ ਵਾ।
ਕਿੰਨਾ ਟਾਈਮ ਹੋ ਗਿਆ ਆਂਦਿਆਂ?
ਇਹ ਡੇਢ ਮਹੀਨਾ ਹੋ ਗਿਆ ਜੀ।
ਕੋਈ ਇੱਥੋਂ ਦੇ ਪ੍ਰਬੰਧਕਾਂ ਦੇ ਵਿੱਚ ਕੋਈ ਇੱਕ ਕਮੀ ਜਿਹੜੀ ਆ ਦੱਸੋ ਵੀ ਕੋਈ ਪ੍ਰਬੰਧਕਾਂ ਦੇ ਵਿੱਚ ਕਮੀ ਹੋਵੇ।
ਕੋਈ ਕਮੀ ਨਹੀਂ ਜੋ, ਸਾਰੇ ਸਾਰੇ ਜਾਣੇ ਵਧੀਆ ਜੇ।
ਅੱਛਾ, ਸਾਰੇ ਜਾਣੇ ਵਧੀਆ ਸੇਵਾ ਕਰਦੇ ਆ, ਠੀਕ ਆ। ਅ ਲਵਜੋਤ ਆਏਗੀ। ਲਵਜੋਤ, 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 ਕਿੰਨੇ ਦਿਨ ਹੋ ਗਏ ਆਂਦਿਆਂ ਨੂੰ?
ਡੇਢ ਮਹੀਨਾ।
ਡੇਢ ਮਹੀਨਾ। ਡੇਢ ਮਹੀਨੇ ਤੋਂ ਕਲੱਬ ਦੇ ਨਾਲ ਜੁੜੇ ਆ ਤੇ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਇੱਥੋਂ ਦਾ ਮਾਹੌਲ, ਬੱਚਿਆਂ ਦਾ ਆਪਸੀ ਪਿਆਰ ਪ੍ਰੇਮ?
ਬਹੁਤ ਵਧੀਆ ਲੱਗਦਾ।
ਬਹੁਤ ਸੋਹਣਾ ਲੱਗਦਾ। ਚਲੋ ਕਿਤੇ ਨਾ ਕਿਤੇ ਕਈ ਗੱਲਾਂ ਜਿਹੜੀਆਂ ਵਾ ਉਹ ਸਾਹਮਣੇ ਨਹੀਂ ਕਰਨੀਆਂ ਚਾਹੀਦੀਆਂ, ਉਹ ਥੋੜਾ ਬਹੁਤਾ ਤਾਣਾ ਬਾਣਾ ਹੋ ਵੀ ਜਾਂਦਾ ਕਿਸੇ ਵੇਲੇ। ਤੇ ਬਾਕੀ ਇਹ ਹੈ ਕਿ ਬੱਚੇ ਆਪਸ ਵਿੱਚ ਬਹੁਤ ਪ੍ਰੇਮ ਨਾਲ ਰਹਿੰਦੇ ਆ, ਬਹੁਤ ਮੁਹੱਬਤ ਨਾਲ ਰਹਿੰਦੇ ਆ। ਤੇ ਮੈਂ ਜੈਸਮੀਨ ਨੂੰ ਕਹਾਂਗਾ ਕਿ ਜੈਸਮੀਨ, ਇੱਥੋਂ ਹੀ ਮੈਂ ਪੁੱਛਾਂਗਾ, ਜੈਸਮੀਨ ਤੁਹਾਡੇ ਉਸਤਾਦ ਦਾ ਨਾਂ ਕੀ ਆ?
ਸਰਬਜੀਤ ਸਿੰਘ ਰਾਜਾ ਤੇ ਰਮੇਸ਼ ਸ਼ਰਮਾ।
ਨਹੀਂ, ਮੈਂ ਤਾਂ ਤੁਹਾਡਾ ਉਹ ਵੈਸੇ ਸੇਵਾਦਾਰ ਆ।
ਨਹੀਂ ਨਹੀਂ, ਗੁੱਡ, ਸ਼ਾਬਾਸ਼, ਗੁੱਡ, ਸ਼ਾਬਾਸ਼।
ਤੁਹਾਡਾ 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 ਉਸਤਾਦ, ਤੁਹਾਡੇ ਉਸਤਾਦ ਜੀ ਦਾ ਕੀ ਨਾਮ ਆ? ਹਾਂ, ਸਰਬਜੀਤ ਸਿੰਘ ਰਾਜਾ ਤੁਹਾਡੇ ਉਸਤਾਦ ਨੇ। ਪੁੱਤ ਤੁਹਾਡੇ ਵਾਸਤੇ ਬਹੁਤ ਮਿਹਨਤ ਕਰਦੇ ਨੇ, ਠੀਕ ਹੈ, ਤੁਹਾਡੇ ਵਾਸਤੇ ਬੜੀਆਂ ਦੁਆਵਾਂ ਕਰਦੇ ਨੇ ਗੁਰੂ ਮਹਾਰਾਜ ਅੱਗੇ ਕਿ ਸਾਡੇ ਬੱਚੇ ਜਿਹੜੇ ਆ ਸਾਰੇ ਚੰਗੇ ਬੰਨੇ ਜਾਣ, ਠੀਕ ਹੈ। ਤੇ ਪੁੱਤ ਤੁਸੀਂ ਵੀ ਸਾਰਿਆਂ ਨੇ ਹੰਬਲਾ ਮਾਰਨਾ ਵਾ ਤੇ ਰਾਜੇ ਦਾ ਸਾਥ ਦੇਣਾ, ਡਟ ਕੇ ਪੂਰਾ ਦੇਣਾ ਵਾ। ਅਸੀਂ ਜਿੰਨੇ ਜੋਗੇ ਆ ਅਸੀਂ ਨਾਲ ਲੱਗੇ ਪਏ ਆ, ਤੇ ਤੁਸੀਂ ਵੱਡੀ ਹਿੰਮਤ ਵਿਖਾਉਣੀ ਆ, ਖਾਸ ਕਰਕੇ ਜਦੋਂ ਬਾਹਰੋਂ ਮੈਮ ਆਉਂਦੇ ਨੇ ਜਾਂ ਬਾਹਰੋਂ ਕੋਈ ਵੀ ਸਾਡੇ ਕੋਚ ਸਾਹਿਬ ਆਉਂਦੇ ਨੇ ਜਾਂ ਸਨਮਾਨਯੋਗ ਸ਼ਖਸੀਅਤਾਂ ਆਉਂਦੀਆਂ ਨੇ, ਤੇ ਆਪਣੇ ਆਪ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਪੇਸ਼ ਕਰਨਾ ਆ, ਠੀਕ ਹੈ। ਤੁਹਾਡਾ ਪਿੰਡ ਦੇ ਬਾਕੀ ਬੱਚਿਆਂ ਦੇ ਨਾਲੋਂ ਇੰਨਾ ਫਰਕ ਹੋਣਾ ਚਾਹੀਦਾ ਵਾ ਕਿ ਦੂਰੋਂ ਪਤਾ ਲੱਗ ਜੇ, ਠੀਕ ਹੈ, ਕਿ ਇਹ ਬੱਚਾ ਰਾਮਪੁਰਾ ਕਬੱਡੀ ਕਲੱਬ ਦਾ ਖਿਡਾਰੀ ਆ। ਸਾਡੇ ਪਿੰਡ ਦੇ ਬੱਚੇ ਬਹੁਤ ਵਧੀਆ ਵਾ, ਸਾਡੇ ਪਿੰਡ ਦੀਆਂ ਸਾਰੀਆਂ ਸ਼ਖਸੀਅਤਾਂ ਬਹੁਤ ਵਧੀਆ ਵਾ। ਤੁਸੀਂ ਆਉਂਦਿਆਂ ਜਾਂਦਿਆਂ ਸਭ ਤੋਂ ਵੱਡੀ ਜਿਹੜੀ ਮੈਂ ਗੱਲ ਤੁਹਾਨੂੰ ਕਹਿਣ ਲੱਗਾ ਵਾਂ ਉਹ ਇਹੋ ਹੀ ਆ ਕਿ ਆਉਂਦਿਆਂ ਜਾਂਦਿਆਂ ਤੁਹਾਨੂੰ ਜਿੱਥੇ ਵੀ ਕੋਈ ਬਜ਼ੁਰਗ ਮਿਲਦੇ ਆ, ਵੱਡੀ ਉਮਰ ਦੇ ਮਿਲਦੇ ਨੇ, ਵੱਡੀਆਂ ਭੈਣਾਂ ਮਿਲਦੀਆਂ ਨੇ, ਭਰਜਾਈਆਂ ਮਿਲਦੀਆਂ ਨੇ, ਵੀਰ ਮਿਲਦੇ ਆ, ਚਾਚੇ ਤਾਏ ਮਿਲਦੇ ਆ, ਦਾਦੇ ਮਿਲਦੇ ਆ, ਤੁਸੀਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿਣੀ ਪਿਆਰ ਦੇ ਨਾਲ, ਅਦਬ ਦੇ ਨਾਲ, ਪਿਆਰ ਦੇ ਨਾਲ।
ਦੇਖੋ ਪੁੱਤ, ਤੁਹਾਡੀ ਸੇਫਟੀ ਵਾਸਤੇ ਵੀ ਬਾਹਰ ਕੁਝ ਬੰਦੇ ਤ- ਤੈਨਾਤ ਰਹਿੰਦੇ ਨੇ, ਹਨਾ, ਉਹ ਤੁਹਾਡੀ ਸੇਫਟੀ ਵਾਸਤੇ ਵੀ ਹੈ।
ਹਾਂ, ਹੂੰ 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 ਤੇ ਸਭ ਤੋਂ ਵੱਡੀ ਜਿਹੜੀ ਗੱਲ ਉਹ ਇਹੋ ਹੀ ਆ ਕਿ ਤੁਸੀਂ ਸਾਰਿਆਂ ਨੂੰ ਸਤਿਕਾਰ ਦੇਣਾ, ਠੀਕ ਆ। ਔਰ ਕੋਸ਼ਿਸ਼ ਕਰਿਆ ਕਰੋ ਰਾਮਪੁਰਾ ਕਬੱਡੀ ਕਲੱਬ ਦਾ ਜਿਹੜਾ ਨਾਂ ਆ ਉਹ ਲੋਕੀ ਪੁੱਛਣ ਵੀ ਇਹ ਕੌਣ ਹੀ ਯਾਰ, ਲਾਗੋਂ ਪੁੱਛ ਹੀ ਲੈਂਦੇ ਵੀ ਇਹ ਕਿਹੜੇ ਬੱਚੇ ਸੀ। ਕਈ ਵਾਰੀ ਹੋ ਹੋ ਜਾਂਦਾ ਵੀ ਕਿਹਦੇ ਬੱਚੇ ਆਏ, ਇੰਨਾ ਪੁੱਛਣ ਲਈ ਮਜਬੂਰ ਕਰ ਦਿਓ। ਜਿਸ ਤਰ੍ਹਾਂ ਕਿ ਬਜ਼ੁਰਗ ਨੂੰ ਤੁਸੀਂ ਸਤਿ ਸ੍ਰੀ ਅਕਾਲ ਕਰਦੇ ਜਦੋਂ ਉਹਨਾਂ ਨੂੰ ਨਾਲ ਹੀ ਕਹੋ ਜੀ ਤੁਹਾਡਾ ਦਿਨ ਸ਼ੁਭ ਰਵੇ, ਤੁਹਾਡਾ ਦਿਨ ਵਧੀਆ ਲੰਘੇ। ਜਦੋਂ ਤੁਸੀਂ ਇੰਨੀ ਗੱਲ ਕਹੋਗੇ ਨਾ, ਉਹ ਆਖਣਗੇ ਯਾਰ ਅੱਗੇ ਤੇ ਪਿੰਡ 'ਚ ਕਦੀ ਇੰਨੀ ਗੱਲ ਕਹੀ ਨਹੀਂ ਸੀ, ਤੇ ਆਹ ਸਾਨੂੰ ਹੁਣ ਇਸ ਤਰ੍ਹਾਂ ਬੱਚੇ ਕਹਿਣ ਲੱਗ ਪਏ ਵੀ ਤੁਹਾਡਾ ਦਿਨ ਵਧੀਆ ਲੰਘੇ। ਕਿਉਂਕਿ ਕਹਿੰਦੇ ਨਹੀਂ ਨਾ ਲੋਕ, ਜ਼ਿਆਦਾਤਰ ਇਹੋ ਲੋਕਾਂ ਦੇ ਹਿਸਾਬ ਦੇ ਵਿੱਚ ਹੈ ਵੀ ਇਹਦਾ ਬੁਰਾ ਕਿੰਜ ਹੋਣਾ ਚਾਹੀਦਾ, ਪਰ ਆਪਾਂ ਨਵੀਂ ਪਿਰਤ ਪਾਉਣੀ ਆ ਵੀ ਤੁਹਾਡਾ ਭਲਾ ਹੋਵੇ, ਆਪਣੇ ਪਿੰਡ ਦੀ ਸੁੱਖ ਮੰਗਣੀ ਆ। ਜਿਸ ਤਰ੍ਹਾਂ ਤੁਸੀਂ ਸਵੇਰੇ ਅਰਦਾਸ ਕਰਦੇ ਹੋ ਨਾ ਬਾਬਾ ਜੀ ਅੱਗੇ, ਕਿਹੜੇ ਕਿਹੜੇ ਬੱਚਿਆਂ ਨੇ ਅੱਜ ਆ ਕੇ ਅਰਦਾਸ ਕੀਤੀ ਸੀ? ਜਿਹੜੇ ਬੱਚੇ ਜਿਹੜੇ ਬੱਚੇ ਅੱਜ ਆਣ ਕੇ ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਦਾ ਜਾਪ ਕੀਤਾ ਸੀ, ਨਾਮ ਜਪਿਆ ਸੀ ਤੇ ਆਣ ਕੇ ਅਰਦਾਸ ਕੀਤੀ ਸੀ, ਸ਼ਾਬਾਸ਼, ਗੁੱਡ ਬੱਚੇ, ਗੁੱਡ ਬੱਚੇ, ਸ਼ਾਬਾਸ਼। ਇਹ ਸਾਰਿਆਂ ਨੂੰ ਦੱਸ ਦਈਏ ਕਿ ਹੁਣ ਅਸੀਂ ਜਿਹੜੀ ਆ ਨਿਰੰਤਰ ਨਵੀਂ ਚੀਜ਼ ਜਿਹੜੀ ਅਗਲੇ ਬੰਨੇ ਰੱਖੀ ਆ ਕਿ ਅੱਗੇ ਪ੍ਰਬੰਧਕ ਆਂਦੇ ਸੀ ਨਾਲ ਤੇ ਉਹ ਅੱਗੇ ਲੱਗ ਕੇ ਨਾਮ ਵਾਹਿਗੁਰੂ ਜੀ ਦਾ ਜਪਣਾ ਤੇ ਨਾਲ ਅੱਗੇ ਅੱਗੇ ਚੱਲਣਾ, ਸਾਰਾ ਕੁਝ।
ਨਵੀਂ ਚੀਜ਼, ਨਵੀਂ ਚੀਜ਼ ਨਾਲ ਕਰਵਾਉਂਦੇ ਸੀ।
ਪਰ ਹੁਣ ਸਿਸਟਮ ਜਿਹੜਾ ਵਾ ਉਹ ਬੱਚਿਆਂ ਨੇ ਆਪਣੇ ਆਪ ਸਾਂਭਣਾ ਸ਼ੁਰੂ ਕਰ ਦਿੱਤਾ। ਬੱਚੇ ਆਪ ਗਰਾਊਂਡ 'ਚ ਆਉਂਦੇ ਆ, ਇਹ ਨਹੀਂ ਹੈ ਕਿ ਇਹਨਾਂ ਦੇ ਨਾਲ ਕੋਈ ਨਹੀਂ ਹੁੰਦਾ। ਅਸੀਂ ਘੱਟੋ ਘੱਟ ਪਿੰਡ ਦੇ ਪੰਜ ਤੋਂ ਸੱਤ ਜਾਣੇ ਹੁੰਨੇ ਆ ਜਿਹੜੇ ਨਿਗਰਾਨੀ ਕਰਦੇ ਆ ਚਾਰ ਚਫੇਰੇ ਗਰਾਊਂਡ ਦੀ। ਗਰਾਊਂਡ ਸੁੰਨੀ ਨਹੀਂ ਹੁੰਦੀ, ਬਹੁਤ ਸਾਡੇ ਰੌਣਕ ਮੇਲਾ ਹੁੰਦਾ ਪਿੰਡ ਦੇ ਵਿੱਚ। ਔਰ ਚਾਰ ਚਫੇਰੇ ਦੋ ਤੋਂ ਤਿੰਨ ਸਾਡੇ ਵਲੰਟੀਅਰ ਜਿਹੜੇ ਆ, ਸਾਡੇ ਸਹਿਯੋਗੀ, ਸਾਡੇ ਪ੍ਰਬੰਧਕ, ਉਹ ਪਿੰਡ ਦੇ ਚਾਰ ਚਫੇਰੇ ਜਿਹੜਾ ਵਾ ਉਹ ਪਹਿਰੇਦਾਰੀ ਤੇ ਰਹਿੰਦੇ ਆ ਵੀ ਸਾਡੀਆਂ ਬੱਚੀਆਂ ਆਉਣ ਲੱਗੀਆਂ, ਸਾਡੇ ਬੱਚੇ ਆਉਣ ਲੱਗੇ ਆ। ਤੇ ਇਸ ਗਰਾਊਂਡ ਦੇ ਅਗਲੇ ਬੰਨੇ ਟਾਰਚਾਂ ਹੱਥਾਂ ਦੇ ਵਿੱਚ ਫੜੀਆਂ ਹੁੰਦੀਆਂ ਤੇ ਉਹ ਵੀ ਸਾਡੇ ਜਿਹੜੇ ਆ ਪ੍ਰਬੰਧਕ ਨਾਲ ਸਹਿਯੋਗੀ, ਉਹ ਨਾਲ ਹੱਥ ਦੇ ਵਿੱਚ ਡੰਡੇ ਵਗੈਰਾ ਸਭ ਕੁਝ ਹੁੰਦਾ ਤੇ ਪੂਰੀ ਤਿਆਰੀ ਦੇ ਵਿੱਚ ਹੁੰਦੇ ਨੇ ਕਿ ਸਾਡੇ ਬੱਚਿਆਂ ਨੇ ਆਉਣਾ। ਉਹਨਾਂ ਦੀ ਸੁਰੱਖਿਆ ਦੇ ਵਿੱਚ ਘੱਟੋ ਘੱਟ ਤਿੰਨ ਤੋਂ ਚਾਰ ਬੰਦੇ ਜਿਹੜੇ ਸਾਡੇ ਹੁੰਦੇ ਨੇ। ਤੇ ਬੜਾ ਚੰਗਾ ਲੱਗਦਾ ਆ ਕਿ ਬੱਚਿਆਂ ਨੇ ਹੁਣ ਆਪਣੇ ਆਪ ਹੀ ਜਿਹੜਾ ਵਾ ਇਹ ਜਾਪ ਜਿਹੜਾ ਕਰਨਾ ਸ਼ੁਰੂ ਕਰ ਦਿੱਤਾ ਵਾ, ਅਰਦਾਸ ਕਰਨੀ ਸ਼ੁਰੂ ਕਰ ਦਿੱਤੀ ਆ। ਤੇ ਮੈਂ ਸਰਬਜੀਤ ਰਾਜਾ ਨੂੰ ਵਧਾਈ ਦਵਾਂਗਾ ਕਿ ਇਹ ਜਿਹੜੇ ਥੋੜੇ ਸਮੇਂ ਦੇ ਵਿੱਚ ਜਿਹੜੇ ਬੱਚਿਆਂ ਨੇ ਸਾਥ ਦੇ ਕੇ ਤੇ ਕਲੱਬ ਨੂੰ ਅੱਗੇ ਵਧਾਉਣਾ ਸ਼ੁਰੂ ਕਰ ਦਿੱਤਾ। ਬਾਕੀ ਆਉਣ ਵਾਲੇ ਸਮੇਂ ਦੀ ਉਡੀਕ ਆ। ਤੁਹਾਡਾ ਸਹਿਯੋਗ, ਤੁਹਾਡੀਆਂ ਅਸੀਸਾਂ, ਤੁਹਾਡੀਆਂ ਸ਼ੁਭ ਕਾਮਨਾਵਾਂ ਇਹਨਾਂ ਬੱਚਿਆਂ ਨੂੰ ਚਾਹੀਦੀਆਂ ਵਾ, ਉਹ ਦਿਆ ਕਰੋ ਤੇ ਬੱਚੇ ਜਿਹੜੇ ਆ ਉਹ ਤੁਹਾਡਾ ਸਾਰਿਆਂ ਦਾ ਸਤਿਕਾਰ ਕਰਨ। ਧੰਨਵਾਦ ਜੀ।
ਧੰਨਵਾਦ ਜੀ।